ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਸਭ ਤੋਂ ਪਹਿਲਾਂ ਬਿਕਰਮਜੀਤ ਸਿੰਘ ਮਜੀਠੀਆ, ਜਿਹੜੇ ਕਿ ਜੁਡੀਸ਼ੀਅਲ ਕਸਟਡੀ ਦੇ ਵਿੱਚ ਹਨ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਉਹਨਾਂ ਨੂੰ ਜਿਸ ਦਿਨ ਉਹਨਾਂ ਦੇ ਘਰ ਤੋਂ ਅਰੈਸਟ ਕੀਤਾ ਗਿਆ ਸੀ, ਉਸ ਦਿਨ ਪੰਜਾਬ ਸਰਕਾਰ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਉਹਨਾਂ ਨੂੰ ਡਰੱਗ ਕੇਸ ਦੇ ਵਿੱਚ ਅਰੈਸਟ ਕੀਤਾ ਜਾ ਰਿਹਾ ਆ ਔਰ ਉਹਨਾਂ ਕੋਲੋਂ 30 ਦੇ ਕਰੀਬ ਕਰੀਬ ਜਿਹੜੇ ਫੋਨ ਆ, ਉਹ ਬਰਾਮਦ ਕੀਤੇ ਗਏ ਆ ਔਰ ਚਾਰ ਦੇ ਲਗਭਗ ਜਿਹੜੇ ਆ, ਉਹ ਲੈਪਟਾਪ ਬਰਾਮਦ ਕੀਤੇ ਗਏ ਆ। ਅਸੀਂ ਸਿਰਫ ਉਸੇ ਦੋ ਤਿੰਨ ਗੱਲਾਂ ਦੇ ਉੱਤੇ ਜਵਾਬ ਮੰਗਦੇ ਹਾਂ ਕਿ ਉਹਨਾਂ ਜਿਹੜਾ ਡਰੱਗ ਦੇ ਧੰਦੇ ਵਿੱਚ ਮਜੀਠੀਆ ਸਾਹਿਬ ਦੇ ਲੱਗੇ ਹੋਣ ਦੇ ਦੋਸ਼ ਜਿਹੜੇ ਉਹਨਾਂ ਤੇ ਲਗਾਏ ਗਏ ਸਨ ਪੰਜਾਬ ਸਰਕਾਰ ਜਾਂ ਵਿਜੀਲੈਂਸ ਵਿਭਾਗ ਵੱਲੋਂ, ਜਿਹੜਾ ਪੰਜਾਬੀ ਭਾਈਚਾਰਾ ਵਿਦੇਸ਼ਾਂ ਵਿੱਚ ਵਸਦਾ ਆ, ਉਹ ਇਸ ਗੱਲ ਦਾ ਜਵਾਬ ਮੰਗਣ ਲਈ ਬੜਾ ਹੀ ਸੰਜੀਦਗੀ ਦੇ ਨਾਲ ਇਹ ਯਤਨ ਕਰ ਰਿਹਾ ਆ ਕਿ ਉਹ ਦੋਸ਼ ਜਿਹੜੇ ਆ, ਉਹ ਕਿੱਥੋਂ ਕੁ ਤੱਕ ਸੱਚ ਸਾਬਤ ਹੋਏ ਆ, ਕਿ ਵਾਕਿਆ ਹੀ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਉਹ ਡਰੱਗ ਦੇ ਧੰਦੇ ਵਿੱਚ ਸ਼ਾਮਲ ਸਨ ਜਾਂ ਨਹੀਂ ਸ਼ਾਮਲ ਸਨ। ਔਰ ਦੂਸਰੀ ਗੱਲ, ਜਿਹੜੇ 30 ਉਹਨਾਂ ਕੋਲੋਂ ਸੈੱਲ ਫੋਨ ਬਰਾਮਦ ਕੀਤੇ ਹਨ ਇੰਟੈਲੀਜੈਂਸ ਡਿਪਾਰਟਮੈਂਟ ਨੇ ਜਾਂ ਵਿਜੀਲੈਂਸ ਡਿਪਾਰਟਮੈਂਟ ਨੇ ਜਾਂ ਪੰਜਾਬ ਸਰਕਾਰ ਨੇ, ਉਹਨਾਂ ਵਿੱਚੋਂ ਕਿਹੜੀ ਕਿਹੜੀ ਗੱਲ ਜਿਹੜੀ ਆ ਗੈਰ ਕਾਨੂੰਨੀ ਤੌਰ ਦੇ ਉੱਤੇ ਜਿਹੜੀ ਉਹਨਾਂ ਫੋਨਾਂ ਵਿੱਚੋਂ ਬਰਾਮਦ ਹੋਈ ਆ, ਉਹ ਕਿਹੜੀ ਕਿਹੜੀ ਗੱਲ ਜਿਹੜੀ ਆ ਉਹ ਪੰਜਾਬ ਸਰਕਾਰ ਨੂੰ ਮਿਲੀ ਆ, ਉਹ ਜਾਣਕਾਰੀ ਮਿਲੀ ਆ। ਇਸੇ ਤਰ੍ਹਾਂ ਹੀ ਜਿਹੜੀ ਚਾਰ ਲੈਪਟਾਪ ਮਿਲੇ ਆ ਉਹਨਾਂ ਕੋਲੋਂ, ਉਹਨਾਂ ਦੇ ਵਿੱਚੋਂ ਕਿਹੜੀ ਕਿਹੜੀ ਗੈਰ ਕਾਨੂੰਨੀ ਜਿਹੜੀ ਆ ਜਾਣਕਾਰੀ ਪੰਜਾਬ ਸਰਕਾਰ ਨੂੰ ਪ੍ਰਾਪਤ ਹੋਈ ਆ। ਇਹ ਸਾਰੀਆਂ ਗੱਲਾਂ ਦੀ ਜਾਣਕਾਰੀ ਦਾ ਅਧਿਕਾਰ ਹਰ ਇੱਕ ਪੰਜਾਬੀ, ਚਾਹੇ ਉਹ ਵਿਦੇਸ਼ਾਂ ਵਿੱਚ ਵਸਦਾ ਆ, ਚਾਹੇ ਉਹ ਦੇਸ਼ ਵਿੱਚ ਵਸਦਾ ਆ, ਉਹਨੂੰ ਮੰਗਣ ਦਾ ਅਖਤਿਆਰ ਹੈ। ਲੇਕਿਨ ਅਜੇ ਤੱਕ ਪੰਜਾਬ ਸਰਕਾਰ ਜਾਂ ਵਿਜੀਲੈਂਸ ਡਿਪਾਰਟਮੈਂਟ ਇਹਦੇ ਬਾਰੇ ਕੋਈ ਸਹੀ ਸਹੀ ਜਾਣਕਾਰੀ ਅਜੇ ਤੱਕ ਦੇ ਨਹੀਂ ਸਕਿਆ। ਇਸੇ ਤਰ੍ਹਾਂ ਹੀ ਉਹਨਾਂ ਉੱਤੇ ਜਿਹੜੀ ਦੋਸ਼ ਲਾਏ ਲਗਾਏ ਜਾ ਰਹੇ ਹਨ ਕਿ ਉਹਨਾਂ ਨੇ ਆਪਣੀ ਆਮਦਨ ਤੋਂ ਜ਼ਿਆਦਾ ਜਾਇਦਾਦ ਜਿਹੜੀ ਆ ਉਹ ਬਣਾਈ ਹੈ। ਉਸ ਅਨੁਸਾਰ ਉਹਨਾਂ ਉੱਪਰ ਇੱਕ ਇਹ ਵੀ ਦੋਸ਼ ਲਾਇਆ ਜਾ ਰਿਹਾ ਆ ਕਿ ਉਹਨਾਂ ਨੇ ਹਿਮਾਚਲ ਦੀਆਂ ਪਹਾੜੀਆਂ ਵਿੱਚ 1000 ਏਕੜ ਤੋਂ ਵੀ ਜ਼ਿਆਦਾ ਜ਼ਮੀਨ ਜਿਹੜੀ ਆ ਉੱਥੇ ਬਣਾਈ ਆ, ਔਰ ਉਹਦੇ ਵਿੱਚ ਉਹਨਾਂ ਨੇ ਉਹ ਜ਼ਮੀਨ ਜਿਹੜੀ ਆ ਉਹਦੀ ਕਿਹਾ ਜਾ ਰਿਹਾ ਆ, ਜਿਸ ਤਰ੍ਹਾਂ ਖਬਰਾਂ ਵਿੱਚ ਆ ਰਿਹਾ ਆ ਕਿ ਉਹਦੀ ਨਿਸ਼ਾਨਦੇਹੀ 1000 ਏਕੜ ਦੀ ਉਹ ਵਿਜੀਲੈਂਸ ਡਿਪਾਰਟਮੈਂਟ ਨੇ ਜਾਂ ਦੂਸਰੀਆਂ ਏਜੰਸੀਆਂ ਨੇ ਉਹ ਪ੍ਰਾਪਤ ਕਰ ਲਈ ਆ। ਸਾਨੂੰ ਇਸ ਗੱਲ ਦਾ ਖਦਸ਼ਾ ਤਾਂ ਹੈ ਕਿ ਪਹਾੜਾਂ ਦੇ ਵਿੱਚ 1000 ਏਕੜ ਜ਼ਮੀਨ ਦਾ ਹੋਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਲੇਕਿਨ ਫਿਰ ਵੀ ਜੇ ਸਰਕਾਰ ਇਹ ਦਾਅਵਾ ਕਰਦੀ ਆ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਉੱਥੇ 1000 ਏਕੜ ਗੈਰ ਕਾਨੂੰਨੀ ਤੌਰ ਦੇ ਉੱਤੇ ਆਪਣੇ ਨਾਂ ਦੇ ਉੱਤੇ ਜ਼ਮੀਨ ਜਿਹੜੀ ਆ ਖਰੀਦੀ ਆ, ਤਾਂ ਪੰਜਾਬ ਸਰਕਾਰ ਦੀ ਇਸ ਗੱਲ ਉੱਪਰ ਵਿਸ਼ਵਾਸ ਕਰਨਾ ਬਣਦਾ ਆ। ਇਸੇ ਤਰ੍ਹਾਂ ਹੀ ਉਹਨਾਂ ਦੀ ਸ਼੍ਰੀਮਤੀ ਗ੍ਰੀਨ ਸ਼੍ਰੀਮਤੀ ਨੇ 25, ਉਹਨਾਂ ਉੱਪਰ, ਸ਼੍ਰੀਮਤੀ ਉੱਪਰ ਵੀ ਇਹ ਦੋਸ਼ ਲਗਾਏ ਜਾ ਰਹੇ ਆ ਕਿ ਉਹਨਾਂ ਨੇ 25% ਦਾ ਹਿੱਸਾ ਜਲੰਧਰ ਦੇ ਕਿਸੇ ਗ੍ਰੀਨ ਐਵਨਿਊ ਕਲੋਨੀ ਵਿੱਚ ਪਾਇਆ ਹੈ। ਉਹ ਗ੍ਰੀਨ ਐਵਨਿਊ ਕਲੋਨੀ ਹੈ ਵੀ ਜਾਂ ਨਹੀਂ ਹੈ, ਜਾਂ ਉਹਨਾਂ ਦੀ ਇਸ ਕਲੋਨੀ ਨਾਂ ਦੀ ਕੋਈ ਹੋਂਦ ਜਲੰਧਰ ਦੇ ਵਿੱਚ ਹੈ ਜਾਂ ਨਹੀਂ ਹੈ, ਉਹਨਾਂ ਦੀ ਅਜੇ ਤੱਕ ਇਸ ਗੱਲੋਂ ਨਿਸ਼ਾਨਦੇਹੀ ਨਹੀਂ ਹੋ ਸਕੀ ਕਿ ਉਹਨਾਂ ਨੇ ਵਾਕਿਆ ਹੀ 25% ਆਪਣਾ ਹਿੱਸਾ ਉਸ ਕਲੋਨੀ ਵਿੱਚ ਪਾਇਆ ਆ ਜਾਂ ਨਹੀਂ ਪਾਇਆ। ਇਹਦੇ ਬਾਰੇ ਵੀ ਪੁਲਿਸ ਉਹਨਾਂ ਉੱਪਰ ਅਜਿਹੇ ਦੋਸ਼ ਲਗਾ ਕੇ ਆਪ ਚੁੱਪਚਾਪ ਹੋ ਕੇ ਬੈਠ ਚੁੱਕੀ ਆ, ਜਦ ਕਿ ਉਹਨਾਂ ਦਾ ਵੀ ਇਹ ਫਰਜ਼ ਬਣਦਾ ਸੀ ਕਿ ਉਹ ਪੰਜਾਬ ਦੇ ਲੋਕਾਂ ਨੂੰ ਇਸ ਸੰਬੰਧੀ ਸਹੀ ਸਹੀ ਜਾਣਕਾਰੀ ਜਲਦੀ ਤੋਂ ਜਲਦੀ ਮੁਹੱਈਆ ਕਰਵਾ ਸਕਦੀ, ਲੇਕਿਨ ਅਨਫਾਰਚੂਨੇਟਲੀ ਅਜਿਹਾ ਨਹੀਂ ਹੋ ਸਕਿਆ। ਦੋਸ਼ਾਂ ਦੀ ਜਿਹੜੀ ਝੜੀ ਆ, ਉਹ ਤਾਂ ਬਹੁਤ ਜਲਦੀ ਤੋਂ ਜਲਦੀ ਲਗਾਈ ਜਾ ਰਹੀ ਆ, ਲੇਕਿਨ ਉਸ ਸੰਬੰਧੀ ਜਿਹੜੀ ਜਾਣਕਾਰੀ ਆ, ਜਿਹੜੇ ਤੱਥ ਹੈ, ਉਹ ਲੋਕਾਂ ਤੱਕ ਪਹੁੰਚਾਉਣ ਲਈ ਪੰਜਾਬ ਸਰਕਾਰ ਜਾਂ ਵਿਜੀਲੈਂਸ ਵਿਭਾਗ ਜਿਹੜਾ ਅਜੇ ਤਾਈਂ ਸਫਲਤਾਪੂਰਵਕ ਯਤਨ ਨਹੀਂ ਕਰ ਸਕਿਆ।
ਇਸੇ ਤਰ੍ਹਾਂ ਹੀ ਕੋਈ ਜਿਹੜੇ ਉਹਨਾਂ ਦੇ ਉੱਪਰ ਗੋਰਖਪੁਰ ਦੇ ਵਿੱਚ ਕੋਈ ਨਾ ਕੋਈ ਜਿਹੜਾ ਉਹ ਜ਼ਮੀਨ ਬਣਾਏ ਜਾਣ ਦਾ ਜਾਂ ਉਹਨਾਂ ਦੀ ਜਾਇਦਾਦ ਹੋਣ ਦਾ ਖਦਸ਼ਾ ਵੀ ਵਿਜੀਲੈਂਸ ਡਿਪਾਰਟਮੈਂਟ ਵੱਲੋਂ ਪ੍ਰਗਟ ਕੀਤਾ ਜਾ ਰਿਹਾ ਆ, ਜਿਸ ਬਾਰੇ ਇਹ ਵੀ ਕਿਹਾ ਜਾ ਰਿਹਾ ਆ ਕਿ ਮਜੀਠੀਆ ਸਾਹਿਬ ਨੂੰ ਉੱਥੇ ਲੈ ਕੇ ਜਾਣ ਦਾ ਵਿਜੀਲੈਂਸ ਵਿਭਾਗ ਦਾ ਇਰਾਦਾ ਆ। ਲੇਕਿਨ ਉਹਨਾਂ ਨੂੰ ਕਦੋਂ ਲੈ ਕੇ ਜਾਣਗੇ, ਕਦੋਂ ਨਹੀਂ ਲੈ ਕੇ ਜਾਣਗੇ, ਉੱਥੋਂ ਕੀ ਕੀ ਪ੍ਰਾਪਤ ਕਰਨਗੇ ਜਾਂ ਉੱਥੋਂ ਕਿਹੜੀ ਕਿਹੜੀ ਗੱਲ ਦੀ ਨਿਸ਼ਾਨਦੇਹੀ ਹੋ ਸਕੇਗੀ, ਇਹਦੇ ਬਾਰੇ ਅਜੇ ਤੱਕ ਕੋਈ ਜਿਹੜੀ ਸਪਸ਼ਟ ਹੈ ਉਹ ਪੰਜਾਬ ਸਰਕਾਰ ਵੱਲੋਂ ਉੱਤਰ ਨਹੀਂ ਦਿੱਤਾ ਗਿਆ। ਸੋ ਅਨਫਾਰਚੂਨੇਟਲੀ ਇਹ ਜਿਹੜਾ ਵਿੱਚ ਵਿਚਾਲੇ ਦੀਆਂ ਗੱਲਾਂ ਆ, ਉਹ ਨਾ ਤਾਂ ਪੰਜਾਬ ਦੇ ਲੋਕਾਂ ਲਈ ਚੰਗੀਆਂ ਆ, ਨਾ ਪੰਜਾਬ ਸਰਕਾਰ ਲਈ ਚੰਗੀਆਂ ਆ, ਕਿਉਂਕਿ ਕੋਈ ਵੀ ਜਿਹੜਾ ਇਹ ਦੋਸ਼ੀ ਫੜਿਆ ਜਾਂਦਾ ਆ, ਉਹਦੇ ਉੱਤੇ ਜਿਹੜੇ ਦੋਸ਼ ਲਗਾਏ ਜਾਂਦੇ ਆ, ਉਹਨਾਂ ਦੋਸ਼ਾਂ ਸੰਬੰਧੀ ਵੀ ਜਿਹੜੀ ਜਾਣਕਾਰੀ ਆ ਜਾਂ ਉਹਨਾਂ ਦੋਸ਼ਾਂ ਤੋਂ ਪ੍ਰਾਪਤ ਹੋਈਆਂ ਜਿਹੜੀਆਂ ਵੀ ਗੱਲਾਂ ਹੁੰਦੀਆਂ ਆ, ਉਹ ਸਾਰੀਆਂ ਦੀਆਂ ਸਾਰੀਆਂ ਗੱਲਾਂ ਦੇ ਬਾਰੇ ਪੰਜਾਬ ਦੇ ਲੋਕਾਂ ਨੂੰ ਜਾਣਕਾਰੀ ਦੇਣਾ ਪੰਜਾਬ ਤੇ ਪੰਜਾਬ ਸਰਕਾਰ ਤੇ ਵਿਜੀਲੈਂਸ ਵਿਭਾਗ ਦਾ ਪਹਿਲਾ ਤੇ ਪ੍ਰਥਮ ਜਿਹੜਾ ਆ ਹੱਕ ਜਿਹੜਾ ਉਹਨਾਂ ਦਾ ਬਣਦਾ ਆ ਕਿ ਪੰਜਾਬ ਦੇ ਲੋਕਾਂ ਨੂੰ ਜਲਦੀ ਤੋਂ ਜਲਦੀ ਇਹਦੇ ਬਾਰੇ ਜਾਣਕਾਰੀ ਮੁਹੱਈਆ ਕਰਵਾਈ ਜਾਵੇ। ਲੇਕਿਨ ਅਜੇ ਤੱਕ ਨਾ ਤਾਂ ਵਿਦੇਸ਼ਾਂ ਵਿੱਚ ਜਿਹੜੇ ਅਸੀਂ ਲੋਕ ਬੈਠੇ ਹਾਂ, ਜਿਨ੍ਹਾਂ ਦਾ ਆਮ ਆਦਮੀ ਪਾਰਟੀ ਦਾ ਮੁੱਢ ਬੰਨ੍ਹਣ ਵਿੱਚ ਇੱਕ ਵਿਸ਼ੇਸ਼ ਕਿਸਮ ਦਾ ਯੋਗਦਾਨ ਰਿਹਾ ਆ, ਨਾ ਹੀ ਸਾਡੇ ਤੱਕ ਕੋਈ ਜਾਣਕਾਰੀ ਪਹੁੰਚ ਸਕੀ ਆ, ਨਾ ਹੀ ਪੰਜਾਬ ਦੇ ਲੋਕਾਂ ਕੋਲ ਕੋਈ ਅਜਿਹੀ ਜਾਣਕਾਰੀ ਪਹੁੰਚੀ ਆ। ਲੇਕਿਨ ਕੇਵਲ ਤੇ ਕੇਵਲ ਇਹ ਜਿਹੜੀ ਜਾਣਕਾਰੀ ਆ, ਉਹ ਮੀਡੀਆ ਦੇ ਵਿੱਚ ਹੀ ਪੜ੍ਹਨ ਸੁਣਨ ਨੂੰ ਮਿਲੀ ਆ, ਜਿਹਦੇ ਉੱਪਰ ਕਿਸੇ ਵੀ ਹੱਦ ਤੱਕ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਜਦ ਤੱਕ ਇਹ ਜਿਹੜੀ ਜਾਣਕਾਰੀ ਆ ਪੰਜਾਬ ਸਰਕਾਰ ਦੀ ਕਿਸੇ ਏਜੰਸੀ ਵੱਲੋਂ ਨਾ ਦਿੱਤੀ ਗਈ ਹੋਵੇ। ਸੋ ਇਹ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ ਔਰ ਪੰਜਾਬ ਦੀ ਇਹ ਇਨਵੈਸਟੀਗੇਟਿੰਗ ਏਜੰਸੀ ਜਿਹੜੀ ਆ, ਉਹ ਜਲਦੀ ਤੋਂ ਜਲਦੀ ਲੋਕਾਂ ਨੂੰ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਦੇ ਉੱਪਰ ਲਗਾਏ ਗਏ ਦੋਸ਼ ਔਰ ਉਹਨਾਂ ਦੋਸ਼ਾਂ ਸੰਬੰਧੀ ਪ੍ਰਾਪਤ ਕੀਤੀ ਗਈ ਜਾਣਕਾਰੀ, ਜੋ ਕੁਛ ਵਿਜੀਲੈਂਸ ਵਿਭਾਗ ਨੂੰ ਉਹਨਾਂ ਦੇ ਵਿੱਚੋਂ ਲੱਭਿਆ ਆ, ਉਹਦੇ ਬਾਰੇ ਵੀ ਜਾਣਕਾਰੀ ਪੰਜਾਬ ਤੇ ਪੰਜਾਬ ਦੇ ਲੋਕਾਂ ਨੂੰ ਜਲਦੀ ਤੋਂ ਜਲਦੀ ਮੁਹੱਈਆ ਕੀਤੀ ਜਾਵੇ। ਦੂਸਰੀ ਗੱਲ ਆਪਾਂ ਜਿਹੜੀ ਇੱਥੇ ਕਰਨ ਜਾ ਰਹੇ ਹਾਂ, ਉਹ ਹੈ ਪੰਜਾਬ ਵਿਧਾਨ ਸਭਾ ਦਾ 2 ਦਿਨ ਦਾ ਸੈਸ਼ਨ ਜਿਹੜਾ ਉਹ ਬੁਲਾਉਣਾ।
ਬੁਲਾਉਣ ਦੀ ਗੱਲ ਜਿਹੜੀ ਆ ਉਹ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਆ। ਔਰ ਇਸ ਵਿਧਾਨ ਸਭਾ ਦਾ ਪਹਿਲੇ ਦਿਨ ਦਾ ਸੈਸ਼ਨ ਸਮਾਪਤ ਹੋ ਚੁੱਕਾ ਆ 10 ਜੁਲਾਈ ਨੂੰ, ਔਰ ਦੂਸਰਾ ਜਿਹੜਾ ਸੈਸ਼ਨ ਹੈ ਉਹ ਸ਼ੁੱਕਰਵਾਰ ਨੂੰ ਖਤਮ ਹੋ ਜਾਵੇਗਾ। ਉਹਦੇ ਵਿੱਚ ਕੀ ਕੀ ਕਾਰਵਾਈ ਹੋਏਗੀ, ਕਿਹੜੇ ਕਿਹੜੇ ਵਿਸ਼ੇ ਜਿਹੜੇ ਆ ਉਹਨਾਂ ਉੱਪਰ ਬਹਿਸ ਹੋਏਗੀ, ਇਹਦੇ ਬਾਰੇ ਅਜੇ ਤੱਕ ਸਰਕਾਰ ਨੂੰ ਤਾਂ ਭਾਵੇਂ ਪਤਾ ਹੋਏਗਾ, ਲੇਕਿਨ ਸਰਕਾਰ ਅਸੈਂਬਲੀ ਦੇ ਵਿੱਚ ਬੈਠੇ ਹੋਏ ਵਿਰੋਧੀ ਧਿਰ ਦੇ ਨੇਤਾਵਾਂ ਨੂੰ ਅਜੇ ਤੱਕ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਸਕੀ ਕਿ ਇਸ ਸੈਸ਼ਨ ਦੇ ਵਿੱਚ ਕਿਹੜੇ ਕਿਹੜੇ ਮੁੱਦਿਆਂ ਦੇ ਉੱਤੇ ਵਿਚਾਰ ਹੋਵੇਗੀ ਜਾਂ ਕਿਹੜੇ ਕਿਹੜੇ ਕਾਨੂੰਨ ਜਿਹੜੇ ਆ ਉਹਨਾਂ ਦਾ ਖਰੜਾ ਜਿਹੜਾ ਉਸ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਇਹਦੇ ਬਾਰੇ ਅਜੇ ਕਿਸੇ ਨੂੰ ਵੀ ਕੋਈ ਜਾਣਕਾਰੀ ਪ੍ਰਾਪਤ ਨਹੀਂ ਹੈ। ਪਹਿਲੇ ਦਿਨ ਦਾ ਜਿਹੜਾ ਸੈਸ਼ਨ ਸੀ, ਉਹ ਵੀ ਬਗੈਰ ਇੱਕ ਕੁਝ ਲੋਕਾਂ ਦੀ ਮਾਰੇ ਜਾਣ ਉਪਰੰਤ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਦਿੱਤੀ ਗਈ ਸੀ, ਉਹ ਕੇਵਲ ਤੇ ਕੇਵਲ ਉਹ ਸੈਸ਼ਨ ਉਸੇ ਦਾ ਹੀ ਹਿੱਸਾ ਬਣ ਕੇ ਰਹਿ ਗਿਆ। ਇਸ ਤੋਂ ਉਪਰੰਤ ਕੋਈ ਵੀ ਉੱਥੇ ਸਰਕਾਰੀ ਕਾਰਜ ਜਿਹੜਾ ਅਸੈਂਬਲੀ ਦੇ ਵਿੱਚ ਨਹੀਂ ਹੋ ਸਕਿਆ, ਕਿਉਂਕਿ ਅਸੈਂਬਲੀ ਦਾ ਸੈਸ਼ਨ ਜਿਹੜਾ ਇੱਕ ਦਿਨ ਦਾ ਸੈਸ਼ਨ ਹੁੰਦਾ ਆ, ਉਹ ਲਗਭਗ 80 ਤੋਂ 90 ਲੱਖ ਰੁਪਈਆ ਰੋਜ਼ ਦਾ ਉਹਦਾ ਖਰਚਾ ਹੁੰਦਾ ਆ। ਉਹ ਭਾਵੇਂ ਤੁਸੀਂ ਬੈਠ ਕੇ ਗੱਪਾਂ ਮਾਰ ਕੇ ਦਿਨ ਆਪਣਾ ਬਤੀਤ ਕਰ ਲਓ, ਜੇਕਰ ਥੋੜ੍ਹੀ ਬਹੁਤ ਤੁਹਾਨੂੰ ਜ਼ਿੰਮੇਵਾਰੀ ਦਾ ਅਹਿਸਾਸ ਹੈ ਤਾਂ ਉਹਦੇ ਵਿੱਚ ਤੁਹਾਨੂੰ ਜ਼ਰੂਰ ਕੋਈ ਨਾ ਕੋਈ ਮੁੱਦਾ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਭਲੇ ਲਈ ਡਿਸਕਸ ਕਰਨਾ ਚਾਹੀਦਾ ਆ ਕਿ ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ, ਉਹਨਾਂ ਦਾ ਇਲਾਜ ਕੀ ਤੇ ਕਿਸ ਤਰ੍ਹਾਂ ਕੱਢਿਆ ਜਾਵੇ। ਇਹੋ ਜਿਹੀਆਂ ਗੱਲਾਂ ਦਾ ਜਿਹੜਾ ਵਿਚਾਰ ਵਟਾਂਦਰਾ ਉਹ ਸੈਸ਼ਨ ਵਿੱਚ ਕੀਤਾ ਜਾਣਾ ਚਾਹੀਦਾ ਆ। ਲੇਕਿਨ ਬਦਕਿਸਮਤੀ ਇਸ ਗੱਲ ਦੀ ਆ ਕਿ ਸਾਡੀ ਲੀਡਰਸ਼ਿਪ ਜਿਹੜੀ ਆ ਪੰਜਾਬ ਦੀ, ਉਹ ਇਸ ਦਿਸ਼ਾ ਵੱਲ ਆਉਣ ਨੂੰ ਤਿਆਰ ਨਹੀਂ, ਜਿਸ ਦਾ ਨਤੀਜਾ ਇਹ ਨਿਕਲ ਰਿਹਾ ਆ ਕਿ ਵਿਧਾਨ ਸਭਾ ਦੇ ਸੈਸ਼ਨ ਬਗੈਰ ਕਿਸੇ ਪ੍ਰਾਪਤੀ ਦੇ ਹੋ ਹੱਲਾ ਕਰਕੇ ਉਹ ਜਿਹੜੇ ਸੈਸ਼ਨ ਹੈ ਉਹ ਉਠਾ ਲਏ ਜਾਂਦੇ ਆ, ਔਰ ਜਿਹੜਾ ਖਰਚਾ ਆ ਵਿਧਾਨ ਸਭਾ ਦੇ ਸੈਸ਼ਨ ਤੇ, ਉਹ ਕੇਵਲ ਖਰਚਾ ਹੀ ਹੋ ਕੇ ਰਹਿ ਜਾਂਦਾ ਆ, ਜਦ ਕਿ ਉਹਦੀ ਪ੍ਰੋਡਕਸ਼ਨ ਜਿਹੜੀ ਆ ਜਾਂ ਆਊਟਪੁੱਟ ਜਿਹੜੀ ਆ ਵਿਧਾਨ ਸਭਾ ਸੈਸ਼ਨ ਤੋਂ, ਉਹ ਕੇਵਲ ਤੇ ਕੇਵਲ ਇੱਕ ਜ਼ੀਰੋ ਦੇ ਬਰਾਬਰ ਜਿਹੜੀ ਆ ਉਹ ਹੋ ਜਾਂਦੀ ਆ।
ਕੀ ਅਸੀਂ ਆਸ ਕਰੀਏ ਕਿ ਆਉਣ ਵਾਲਾ ਸੈਸ਼ਨ ਜਿਹੜਾ ਆ ਉਹ ਕੁਝ ਦਿਨ ਲਈ ਹੋਰ ਵਧਾ ਦਿੱਤਾ ਜਾਵੇ, ਤਾਂ ਕਿ ਪੰਜਾਬ ਤੇ ਪੰਜਾਬ ਦੇ ਲੋਕਾਂ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਜਿਹੜੀਆਂ ਆ ਉਹ ਉਹਨਾਂ ਵਿੱਚ ਡਿਸਕਸ ਕੀਤੀਆਂ ਜਾਣ ਔਰ ਉਹਨਾਂ ਦਾ ਹੱਲ ਲੱਭਣ ਲਈ ਕੋਈ ਨਾ ਕੋਈ ਵਿਧਾਨ ਸਭਾ ਦੇ ਸੈਸ਼ਨ ਦੌਰਾਨ ਯਤਨ ਕੀਤਾ ਜਾਵੇ ਔਰ ਪੰਜਾਬ ਦੇ ਲੋਕਾਂ ਨੂੰ ਕੁਝ ਨਾ ਕੁਝ ਰਾਹਤ ਜਿਹੜੀ ਆ ਉਹ ਮਿਲ ਸਕੇ। ਹੁਣ ਪੰਜਾਬ ਜਿਹੜਾ ਆ ਉਹ ਦਿਨੋਂ ਦਿਨ ਕਰਜ਼ੇ ਵੱਧ ਰਿਹਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਹਰ ਆਏ ਦਿਨ ਪੰਜਾਬ ਜਿਹੜਾ ਆ ਆਪਣੇ ਛੋਟੇ ਮੋਟੇ ਕੰਮ ਵੀ ਸਵਾਰਨ ਲਈ ਇਹ ਕਰਜ਼ਾ ਜਿਹੜਾ ਉਹ ਲੈ ਰਿਹਾ ਆ ਔਰ ਹਰ ਰੋਜ਼ ਦੇ ਕੰਮਕਾਰ ਵੀ ਇਹ ਕਰਜ਼ਾ ਲੈ ਕੇ ਨਿਪਟਾਏ ਜਾ ਰਹੇ ਹਨ। ਪੰਜਾਬ ਸਰਕਾਰ ਦੀ ਆਪਣੀ ਆਮਦਨ ਕੋਈ ਨਾ ਹੋਣ ਦੇ ਬਰਾਬਰ ਹੈ। ਸੋ ਇਹ ਕਰਜ਼ੇ ਕਦੋਂ ਤੱਕ ਲਏ ਜਾਣਗੇ, ਕਦੋਂ ਤੱਕ ਇਹ ਕਰਜ਼ੇ ਲੈਣ ਦਾ ਸਿਲਸਿਲਾ ਜਿਹੜਾ ਖਤਮ ਹੋ ਸਕੇਗਾ, ਇਹਦੇ ਬਾਰੇ ਅਜੇ ਪੰਜਾਬ ਸਰਕਾਰ ਦੱਸਣ ਨੂੰ ਕੋਈ ਤਿਆਰ ਨਹੀਂ। ਇਹ ਸਿਲਸਿਲਾ ਮੈਨੂੰ ਲੱਗਦਾ ਆ ਕਿ ਇਹ ਅਜੇ ਲੰਮੇ ਸਮੇਂ ਤੱਕ ਚੱਲਦਾ ਰਹੇਗਾ ਔਰ ਜਦ ਤੱਕ ਇਹ 2027 ਦੀਆਂ ਚੋਣਾਂ ਨਹੀਂ ਹੋ ਜਾਂਦੀਆਂ, ਤਦ ਤੱਕ ਇਹ ਕਰਜ਼ਾ ਜਿਹੜਾ ਆ ਉਹ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ ਔਰ ਕਰਜ਼ੇ ਦੇ ਹੋਰ ਕਰਜ਼ਾ ਲੈ ਕੇ ਇਹ ਕਰਜ਼ਾ ਨਵਾਂ ਉਤਾਰਿਆ ਜਾਵੇਗਾ। ਸੋ ਨਵੀਂ ਆਮਦਨ ਦੇ ਪ੍ਰਾਪਤ ਹੋ ਜਾਣ ਦੇ ਕੋਈ ਐਸੇ ਆਸਾਰ ਦਿਖਾਈ ਨਹੀਂ ਦੇ ਰਹੇ, ਜਿਸ ਆਮਦਨ ਦੇ ਨਾਲ ਪੁਰਾਣਾ ਜਿਹੜਾ ਕਰਜ਼ਾ ਲਿਆ ਗਿਆ ਆ, ਉਹਨੂੰ ਉਹਦਾ ਵਿਆਜ ਤੇ ਉਹਦਾ ਅਸਲੀ ਮੂਲ ਜਿਹੜਾ ਉਹ ਉਤਾਰਿਆ ਜਾ ਸਕੇ। ਅੱਜ ਵੀ ਪੰਜਾਬ ਦੇ ਲੋਕ ਜਿਹੜੇ ਆ, ਇੱਕ ਆਦਮੀ ਪਿੱਛੇ 1 ਲੱਖ ਜਿਹੜਾ ਲਗਭਗ 1 ਲੱਖ ਰੁਪਈਏ ਦਾ ਕਰਜ਼ਾ ਜਿਹੜਾ ਉਹ ਆਪਣੇ ਪਿੰਡੇ ਦੇ ਉੱਤੇ ਹੰਢਾ ਰਹੇ ਆ। ਜਦੋਂ ਤੱਕ ਹਰ ਇੱਕ ਆਦਮੀ 1 ਲੱਖ ਦਾ ਕਰਜ਼ਾ ਜਿਹੜਾ ਉਹ ਵਾਪਸ ਨਹੀਂ ਕਰਦਾ, ਤਦ ਤੱਕ ਲਈ ਪੰਜਾਬ ਦਾ ਹਰ ਇੱਕ ਬਸਿੰਦਾ, ਹਰ ਇੱਕ ਬੱਚਾ, ਬੁੱਢਾ, ਔਰਤ, ਮਰਦ 1 ਲੱਖ ਰੁਪਏ ਦਾ ਕਰਜ਼ਾਈ ਰਹੇਗਾ। ਸੋ ਅੱਜ ਲੋੜ ਤਾਂ ਇਸ ਗੱਲ ਦੀ ਸੀ ਕਿ ਪੰਜਾਬ ਸਰਕਾਰ ਕੋਈ ਐਸੇ ਪ੍ਰੋਡਕਟਿਵ ਕੰਮ ਸ਼ੁਰੂ ਕਰਦੀ ਜਿਹਦੇ ਨਾਲ ਆਮਦਨ ਦੇ ਸਰੋਤ ਪੈਦਾ ਕੀਤੇ ਜਾਂਦੇ ਔਰ ਉਸ ਆਮਦਨ ਦੇ ਨਾਲ ਪੰਜਾਬ ਦੇ ਬੇਰੁਜ਼ਗਾਰ ਮੁੰਡੇ ਕੁੜੀਆਂ ਨੂੰ ਰੁਜ਼ਗਾਰ ਮੁਹੱਈਆ ਕਰਦੇ ਔਰ ਉਸ ਦੇ ਨਾਲ ਕੋਈ ਨਾ ਕੋਈ ਆਮਦਨ ਦੇ ਸਰੋਤ ਪੈਦਾ ਕੀਤੇ ਜਾਂਦੇ। ਆ ਪਿੱਛੇ ਜਿਹੇ ਮਹਾਰਾਸ਼ਟਰ ਦੇ ਵਿੱਚੋਂ ਔਰ ਮੱਧ ਪ੍ਰਦੇਸ਼ ਦੇ ਵਿੱਚੋਂ ਕੁਝ ਇਨਵੈਸਟਰ ਜਿਹੜੇ ਆ ਇੱਥੇ ਪੰਜਾਬ ਆਏ ਔਰ ਉਹਨਾਂ ਨੇ ਪੰਜਾਬ ਆ ਕੇ ਇੱਥੋਂ ਦੇ ਬਿਜ਼ਨਸਮੈਨਾਂ ਨਾਲ ਗੱਲਬਾਤ ਕੀਤੀ ਔਰ ਸਾਡੇ ਸੁਣਨ ਵਿੱਚ ਇਹ ਗੱਲ ਆਈ ਹੈ ਕਿ ਇੱਥੋਂ ਦੇ ਵਪਾਰੀਆਂ ਨੇ ਮਹਾਰਾਸ਼ਟਰ ਔਰ ਮੱਧ ਪ੍ਰਦੇਸ਼ ਦੇ ਵਿੱਚ ਆਪੋ ਆਪਣੀ ਇਨਵੈਸਟਮੈਂਟ ਕਰਨ ਲਈ ਉਹਨਾਂ ਨਾਲ ਜਿਹੜਾ ਵਾਅਦਾ ਕੀਤਾ ਆ, ਉਹਦੇ ਨਾਲ ਪੰਜਾਬ ਨੂੰ, ਪੰਜਾਬ ਸਰਕਾਰ ਨੂੰ ਆਪਣੇ ਅੰਦਰ ਝਾਤੀ ਮਾਰ ਕੇ ਦੇਖਣਾ ਚਾਹੀਦਾ ਆ ਕਿ ਜੇਕਰ ਉਹਨਾਂ ਦੇ ਸਟੇਟ ਦੇ ਲੋਕ ਬਾਹਰਲੇ ਸੂਬਿਆਂ ਵਿੱਚ ਇਨਵੈਸਟਮੈਂਟ ਕਰਨ ਲਈ ਤਿਆਰ ਹਨ, ਤਾਂ ਕੀ ਗੱਲ ਹੈ ਕਿ ਉਹਨਾਂ ਦੇ ਆਪਣੇ ਸਟੇਟ ਦੇ ਵਿੱਚ ਉਹ ਕੋਈ ਇੰਡਸਟਰੀ ਜਾਂ ਕੋਈ ਬਿਜ਼ਨਸ ਇਨਵੈਸਟਮੈਂਟ ਕਰਨ ਲਈ ਕਿਉਂ ਤਿਆਰ ਨਹੀਂ ਹੋ ਰਿਹਾ? ਇਹ ਗੱਲ ਜਿਹੜੀ ਆ ਉਹ ਪੰਜਾਬ ਸਰਕਾਰ ਨੂੰ ਸੋਚਣੀ ਚਾਹੀਦੀ ਹੈ। ਲੇਕਿਨ ਬਦਕਿਸਮਤੀ ਇਹ ਆ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ ਕਿ ਪੰਜਾਬ ਦੀ ਸਰਕਾਰ ਇਸ ਪਾਸੇ ਯਤਨ ਕਰਨ ਤੋਂ ਇਲਾਵਾ ਕੇਵਲ ਤੇ ਕੇਵਲ ਇੱਕ ਦੂਸਰੇ ਦੇ ਨਾਲ ਕੁਕੜੀਆਂ ਵਾਂਗੂ ਫਸੇ ਰਹਿਣ ਵਿੱਚ ਹੀ ਯਕੀਨ ਕਰਦੀ ਆ, ਇੱਕ ਦੂਸਰੇ ਦੇ ਉੱਪਰ ਦੂਸ਼ਣਬਾਜ਼ੀ ਕਰਨ ਨੂੰ ਹੀ ਪ੍ਰੈਫਰੈਂਸ ਦੇ ਰਹੀ ਆ, ਚਾਹੇ ਉਹਦੇ ਵਿੱਚ ਕੋਈ ਪ੍ਰਾਪਤੀ ਹੁੰਦੀ ਹੋਵੇ ਜਾਂ ਨਾ ਪ੍ਰਾਪਤੀ ਹੁੰਦੀ ਹੋਵੇ। ਲੇਕਿਨ ਇੱਕ ਗੱਲ ਅਸੀਂ ਸੱਤਾਧਾਰੀ ਧਿਰ ਨੂੰ ਵੀ ਔਰ ਆਪੋਜੀਸ਼ਨ ਧਿਰ ਨੂੰ ਵੀ ਇਹ ਦੱਸਣਾ ਚਾਹੁੰਦੇ ਹਾਂ ਕਿ ਉਹਨਾਂ ਦੀਆਂ ਕਾਰਵਾਈਆਂ ਉੱਪਰ ਪੰਜਾਬ ਦੇ ਲੋਕ ਬੜੀ ਸ਼ਿੱਦਤ ਦੇ ਨਾਲ ਨਜ਼ਰ ਟਿਕਾਈ ਰੱਖ ਰਹੇ ਹਨ ਔਰ ਉਹਨਾਂ ਦੀਆਂ ਕਾਰਵਾਈਆਂ ਦੇ ਉੱਪਰ ਜੋ ਵੀ ਪੰਜਾਬ ਦੇ ਲੋਕ ਆਪਣਾ ਮਨ ਬਣਾ ਰਹੇ ਹਨ, ਉਸ ਦਾ ਨਤੀਜਾ ਜਿਹੜਾ 2027 ਦੀਆਂ ਚੋਣਾਂ ਵਿੱਚ ਉਹ ਪੰਜਾਬ ਦੇ ਲੋਕ ਬਿਲਕੁਲ ਕੱਢ ਦੇਣਗੇ ਔਰ ਉਹਨਾਂ ਲੋਕਾਂ ਨੂੰ ਦਰਕਾਰ ਦੇਣਗੇ ਜਿਨ੍ਹਾਂ ਲੋਕਾਂ ਨੇ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਕੁਝ ਵੀ ਕਰਨ ਦਾ ਯਤਨ ਨਹੀਂ ਕੀਤਾ। Thank you very much.